ਸਤਿ ਸ੍ਰੀ ਅਕਾਲ ਜੀ, bablee kitchen punjabi ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਮੈਂ ਤੁਹਾਡੇ ਵਾਸਤੇ ਸਰਦੀਆਂ ਦੀ ਖਾਸ ਪਿੰਨੀਆਂ ਦੀ ਰੈਸਪੀ ਲੈ ਕੇ ਆਈ ਹਾਂ, ਕੱਚੀ ਹਲਦੀ ਦੀਆਂ ਪਿੰਨੀਆਂ। ਰੈਸਪੀ ਸ਼ੁਰੂ ਕਰਨ ਤੋਂ ਪਹਿਲੇ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜਿਹਦੇ ਨਾਲ ਸਭ ਤੋਂ ਪਹਿਲੇ ਵੀਡੀਓ ਤੁਹਾਡੇ ਕੋਲ ਪਹੁੰਚੇਗੀ। ਹਲਦੀ ਦੀ ਪਿੰਨੀਆਂ ਖਾਣ ਨਾਲ ਤੁਹਾਡੇ ਸਰੀਰ ਦੇ ਵਿੱਚ ਜਿਹੜੀ ਸਵੈਲਿੰਗ ਹੈ, ਸੋਜ ਹੈ ਜਾਂ ਹੱਡੀਆਂ 'ਚ ਕੋਈ ਦਰਦ ਹੈ, ਕੋਈ ਚੋਟ ਹੈ, ਜ਼ੁਕਾਮ, ਖਾਂਸੀ ਸਭ ਨੂੰ ਠੀਕ ਕਰਦੀ ਹੈ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਰੈਸਪੀ। ਤੇ ਇਹਨੂੰ ਬਣਾਉਣ ਵਾਸਤੇ ਮੈਂ ਤਿੰਨ ਸੌ ਗ੍ਰਾਮ ਹਲਦੀ ਲਿੱਤੀ ਹੈ। ਇਹ ਕੱਚੀ ਹਲਦੀ ਬਾਜ਼ਾਰੋਂ ਆਰਾਮ ਨਾਲ ਮਿਲ ਜਾਂਦੀ ਹੈ। ਤੇ ਤਿੰਨ ਸੌ ਗ੍ਰਾਮ ਹੀ ਕਣਕ ਦਾ ਆਟਾ ਲਿੱਤਾ ਹੈ, ਤਿੰਨ ਸੌ ਗ੍ਰਾਮ ਗੁੜ ਲਿੱਤਾ ਹੈ ਤੇ ਚਾਰ ਸੌ ਗ੍ਰਾਮ ਘਿਓ ਲਿੱਤਾ ਹੈ, ਕਿਉਂਕਿ ਘਿਓ ਥੋੜ੍ਹਾ ਜਿਹਾ ਜ਼ਿਆਦਾ ਚਾਹੀਦਾ ਸਾਨੂੰ, ਹਲਦੀ ਵੀ ਅਸੀਂ ਭੁੰਨਣੀ ਹੈ। ਦੇਸੀ ਘਿਓ ਲੈਣਾ ਤੁਸੀਂ ਇਹ। ਤੇ ਡਰਾਈ ਫਰੂਟ ਮੈਂ ਸਾਰੇ ਸੌ ਸੌ ਗ੍ਰਾਮ ਲਿੱਤੇ ਨੇ। ਸੌ ਗ੍ਰਾਮ ਗੋਂਦ, ਸੌ ਗ੍ਰਾਮ ਕਾਜੂ ਟੁਕੜਾ, ਸੌ ਗ੍ਰਾਮ ਬਦਾਮ ਤੇ ਸੌ ਗ੍ਰਾਮ ਮੈਂ ਅਖਰੋਟ ਲਿੱਤੇ ਨੇ। ਤੇ ਇਹ ਸੌ ਗ੍ਰਾਮ ਤਿਲ ਨੇ ਤੇ ਸੌ ਗ੍ਰਾਮ ਡੈਸੀਕੇਟਿਡ ਨਾਰੀਅਲ ਹੈ। ਉਹ ਹਲਕਾ ਹੁੰਦੇ ਨੇ, ਇਸ ਕਰਕੇ ਦੇਖਣ ਵਿੱਚ ਭਰੇ ਲੱਗਦੇ ਪਏ ਨੇ। ਸਭ ਤੋਂ ਪਹਿਲੇ ਇੱਕ ਪੈਨ ਲਾਂਗੇ ਜਿਹਦੇ 'ਚ ਅਸੀਂ ਥੋੜ੍ਹੇ ਜਿਹੇ ਡਰਾਈ ਫਰੂਟ ਨੂੰ ਡਰਾਈ ਰੋਸਟ ਕਰ ਲਾਂਗੇ, ਕਿਉਂਕਿ ਕਈ ਵਾਰੀ ਡਰਾਈ ਫਰੂਟ ਫਰਿੱਜ 'ਚ ਰੱਖਿਆ ਹੁੰਦਾ, ਥੋੜ੍ਹਾ ਠੰਡਾ ਹੁੰਦਾ, ਮੋਇਸਚਰ ਹੁੰਦਾ, ਤੇ ਇਹਨੂੰ ਥੋੜ੍ਹਾ ਜਿਹਾ ਤੁਸੀਂ ਡਰਾਈ ਰੋਸਟ ਕਰ ਲਓ, ਜ਼ਿਆਦਾ ਬੈਟਰ ਰਹਿੰਦਾ। ਬਦਾਮ ਪਾ ਕੇ ਪਹਿਲੇ ਥੋੜ੍ਹੇ ਜਿਹੇ ਭੁੰਨ ਲਾਂਗੇ, ਫਿਰ ਉਸ ਤੋਂ ਬਾਅਦ ਮੈਂ ਅਖਰੋਟ ਪਾ ਦਿੱਤੇ ਨੇ ਤੇ ਨਾਲ ਹੀ ਇਸ ਤੋਂ ਬਾਅਦ ਕਾਜੂ ਪਾ ਦਾਂਗੀ। ਇੱਕ ਦੋ ਮਿੰਟ ਬਸ ਤੁਸੀਂ ਇਹਨੂੰ ਡਰਾਈ ਰੋਸਟ ਕਰ ਲਓ ਜਾਂ ਕਿ ਇਹਦਾ ਮੋਇਸਚਰ ਨਿਕਲ ਜਾਏ। ਕਾਜੂ ਚਾਹੇ ਤੁਸੀਂ ਸਾਬਤ ਪਾ ਲਓ, ਜਿਹੜੇ ਮਰਜ਼ੀ, ਮੇਰੇ ਕੋਲ ਟੁਕੜਾ ਪਿਆ ਸੀ ਮੈਂ ਉਹੀ ਪਾ ਦਿੱਤਾ। ਬਸ ਇਹ ਸਾਰੇ ਭੁੰਨੇ ਗਏ ਨੇ, ਇਹਨੂੰ ਅਸੀਂ ਇੱਕ ਪਲੇਟ ਵਿੱਚ ਠੰਡਾ ਹੋਣ ਵਾਸਤੇ ਰੱਖ ਦਾਂਗੇ। ਹੁਣ ਮੈਂ ਉਸੀ ਪੈਨ ਵਿੱਚ ਤਿਲ ਭੁੰਨ ਲਾਂਗੀ। ਤਿਲਾਂ ਨੂੰ ਵੀ ਅਸੀਂ ਇੱਕ ਡੇਢ ਮਿੰਟ ਹੀ ਬਸ ਭੁੰਨਣਾ ਹੈ। ਹਲਕਾ ਜਿਹਾ ਕਲਰ ਇਹਨਾਂ ਦਾ ਚੇਂਜ ਹੁੰਦਾ ਹੈ ਤੇ ਆਵਾਜ਼ ਥੋੜ੍ਹੀ ਜਿਹੀ ਤੜ ਤੜ ਦੀ ਆਵਾਜ਼ ਆਉਣ ਲੱਗ ਜਾਏ ਬਸ। ਤਿਲ ਵੀ ਬੜੇ ਕੈਲਸ਼ੀਅਮ ਹੁੰਦਾ ਇਹਦੇ ਵਿੱਚ। ਡਰਾਈ ਫਰੂਟ ਸਾਰਾ ਹੀ ਸਰਦੀਆਂ 'ਚ ਖਾਣਾ ਚਾਹੀਦਾ, ਸਾਰਾ ਹੀ ਸਾਡੀ ਹੈਲਥ ਵਾਸਤੇ ਬਹੁਤ ਵਧੀਆ ਹੁੰਦਾ। ਤਿਲਾਂ ਨੂੰ ਅਸੀਂ ਭੁੰਨ ਲਾਂਗੇ। ਕਲਰ ਦੇਖੋ ਹਲਕਾ ਹਲਕਾ ਚੇਂਜ ਹੋ ਗਿਆ। ਬਸ ਇਹਨਾਂ ਨੂੰ ਵੀ ਅਸੀਂ ਇੱਕ ਪਲੇਟ ਵਿੱਚ ਕੱਢ ਲਾਂਗੇ, ਠੰਡਾ ਹੋਣ ਵਾਸਤੇ ਰੱਖ ਦਾਂਗੇ। ਇਹ ਡਰਾਈ ਫਰੂਟ ਸਾਡਾ ਸਾਰਾ ਡਰਾਈ ਰੋਸਟ ਹੋ ਗਿਆ। ਹੁਣ ਮੈਂ ਇੱਕ ਮਿਕਸਰ ਜਾਰ ਲਾਂਗੀ ਜਿਹਦੇ ਵਿੱਚ ਮੈਂ ਗੋਂਦ ਪਾ ਕੇ ਉਹਨੂੰ ਪੀਸ ਲਾਂਗੀ। ਇਹ ਗੋਂਦ ਮੇਰੀ ਪੀਸ ਗਈ ਹੈ, ਇਹਨੂੰ ਇੱਕ ਬਾਉਲ ਵਿੱਚ ਕੱਢ ਦਾਂਗੀ। ਹੁਣ ਮੈਂ ਉਸੀ ਮਿਕਸਰ ਜਾਰ ਦੇ ਵਿੱਚ ਡਰਾਈ ਫਰੂਟ ਪਾ ਕੇ ਇਹਨੂੰ ਵੀ ਮੈਂ ਦਰਦਰਾ ਪੀਸ ਲਾਂਗੀ। ਇਹ ਦਰਦਰਾ ਪੀਸ ਗਿਆ ਤੇ ਹੁਣ ਮੈਂ ਤਿਲ ਪਾਵਾਂਗੀ। ਤਿਲ ਨੂੰ ਸਿਰਫ ਦੋ ਵਾਰੀ ਅਸੀਂ ਪਲਸ ਮੋਡ ਤੇ ਬਸ ਇੱਕ ਬੰਦ ਕਰਕੇ ਉਸੇ ਵਕਤ ਬੰਦ ਕਰ ਦੇਣਾ, ਫਿਰ ਚਲਾਉਣਾ, ਫਿਰ ਬੰਦ ਕਰਨਾ, ਨਹੀਂ ਤੇ ਇਹ ਬਿਲਕੁਲ ਤੇਲ ਛੱਡ ਦੇਣਗੇ।
ਬਸ ਇਹ ਤਿਲ ਵੀ ਸਾਡੇ ਹੋ ਗਏ, ਦੇਖੋ ਦਰਦਰੇ। ਬਸ ਇਹਨੂੰ ਵੀ ਅਸੀਂ ਕੱਢ ਦਾਂਗੇ ਇੱਕ ਬਾਉਲ ਵਿੱਚ। ਹੁਣ ਮੈਂ ਇੱਕ ਵੱਡਾ ਭਾਂਡਾ ਲਾਂਗੀ, ਜਿਹੜਾ ਥਾਲੀ ਵੱਡੀ, ਉਹਦੇ 'ਚ ਮੈਂ ਸਾਰੇ ਡਰਾਈ ਫਰੂਟ ਜਿਹੜੇ ਨੇ, ਸਾਰਾ ਡਰਾਈ ਫਰੂਟ ਇੱਕ ਥਾਲੀ 'ਚ ਇਕੱਠਾ ਕਰ ਲਿਆ। ਵਿੱਚ ਮੈਂ ਨਾਰੀਅਲ ਦਾ ਬੁਰਾਦਾ ਸੀ, ਉਹ ਪਾਤਾ। ਹੁਣ ਮੈਂ ਇੱਕ ਕੜਾਹੀ ਲਾਂਗੀ, ਉਹਦੇ ਵਿੱਚ ਮੈਂ ਘਿਓ ਪਾ ਦਾਂਗੀ। ਮੈਂ ਇਹਦੇ 'ਚ ਤਿੰਨ ਸੌ ਗ੍ਰਾਮ ਘਿਓ ਪਾ ਦਿੱਤਾ ਅਤੇ ਆਟਾ ਪਾ ਕੇ ਇਹਨੂੰ ਭੁੰਨਾਂਗੇ। ਸੌ ਗ੍ਰਾਮ ਘਿਓ ਮੈਂ ਰੱਖ ਲਿਆ ਹਲਦੀ ਭੁੰਨਣ ਵਾਸਤੇ। ਆਟਾ ਪਾ ਕੇ ਇਹਨੂੰ ਅਸੀਂ ਭੁੰਨ ਲੈਣਾ। ਹਲਕੇ ਸੇਕ 'ਤੇ ਇਹਨੂੰ ਅਸੀਂ ਵੀਹ ਪੱਚੀ ਮਿੰਟ ਤੱਕ ਭੁੰਨਣਾ। ਥੋੜ੍ਹਾ ਜਿਹਾ ਘਿਓ ਮੈਂ ਹੋਰ ਪਾ ਲਿਆ। ਆਟੇ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ ਅਸੀਂ। ਹਲਕੇ ਸੇਕ 'ਤੇ ਅਸੀਂ ਇਹਨੂੰ ਪੱਚੀ ਤੀਹ ਮਿੰਟ ਭੁੰਨ ਲਾਂਗੇ, ਜਦ ਤੱਕ ਆਟੇ ਦਾ ਕਲਰ ਚੇਂਜ ਨਹੀਂ ਹੋ ਜਾਂਦਾ ਅਤੇ ਨਾਲੇ ਇਹਦੀ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਜਿਉਂ ਜਿਉਂ ਆਟਾ ਭੁੰਨਾਂਗੇ ਤੇ ਘਿਓ ਛੱਡਣਾ ਸ਼ੁਰੂ ਕਰ ਦੇਗਾ ਆਟਾ ਅਤੇ ਨਾਲੇ ਇਹਦਾ ਰੰਗ ਵੀ ਚੇਂਜ ਹੋ ਜਾਏਗਾ। ਜਿੰਨਾ ਅੱਛਾ ਆਟਾ ਭੁੰਨੋਗੇ, ਉਨੀਆਂ ਅੱਛੀਆਂ ਪਿੰਨੀਆਂ ਬਣਨਗੀਆਂ ਤੁਹਾਡੀਆਂ। ਮੇਨ ਕੰਮ ਆਟਾ ਭੁੰਨਣ 'ਤੇ ਹੀ ਹੈਗਾ ਜਾਂ ਹਲਦੀ ਭੁੰਨਣ ਦਾ। ਇਹ ਦੇਖੋ, ਹੌਲੀ ਹੌਲੀ ਇਹਨੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਜਿਉਂ ਜਿਉਂ ਆਟੇ ਨੂੰ ਭੁੰਨਦੇ ਜਾ ਰਹੇ ਹਾਂ ਅਸੀਂ। ਕਾਫੀ ਘਿਓ ਛੱਡਤਾ ਉਹਨੇ ਤੇ ਥੋੜ੍ਹਾ ਜਿਹਾ ਰੰਗ ਵੀ ਚੇਂਜ ਹੋ ਗਿਆ। ਥੋੜ੍ਹੀ ਦੇਰ ਹੋਰ ਭੁੰਨ ਲੈਂਦੇ ਹਾਂ ਇਹਨੂੰ। ਸਾਈਡ ਤੋਂ ਹਿਲਾਉਂਦੇ ਰਹੋ। ਇਹ ਦੇਖੋ, ਹੁਣ ਇਹ ਆਟੇ ਦਾ ਰੰਗ ਬਿਲਕੁਲ ਚੇਂਜ ਹੋ ਗਿਆ ਔਰ ਘਿਓ ਕਿੰਨਾ ਛੱਡਤਾ, ਕਾਫੀ ਅੱਛੀ ਤਰ੍ਹਾਂ ਭੁੱਜ ਗਿਆ। ਹੁਣ ਮੈਂ ਥੋੜ੍ਹਾ ਜਿਹਾ ਸੇਕ ਹਲਕਾ ਕਰਕੇ ਇਹਦੇ 'ਚ ਗੋਂਦ ਦੇ ਇੱਕ ਇੱਕ ਦੋ ਦੋ ਚਮਚ ਜਿਹੜੀ ਮੈਂ ਪੀਸ ਕੇ ਰੱਖੀ ਸੀ, ਉਹ ਪਾਈ ਜਾਵਾਂਗੀ ਔਰ ਨਾਲ ਹਿਲਾਈ ਜਾਵਾਂਗੀ। ਇਹਦੇ ਨਾਲ ਭੁੰਨਦਾ ਜਾਏਗੀ ਨਾਲ ਗੋਂਦ ਵੀ, ਔਰ ਘਿਓ ਜਿਹੜਾ ਗੋਂਦ ਜਿਹੜਾ ਪੀਂਦੀ ਜਾਂਦੀ ਹੈ ਥੋੜ੍ਹਾ ਥੋੜ੍ਹਾ। ਦੇਖੋ, ਇੱਕਦਮ ਗੋਂਦ ਪਾਵਾਂਗੇ ਤੇ ਥੋੜ੍ਹਾ ਜਿਹਾ ਆਟਾ ਫੁੱਲ ਜਾਂਦਾ ਜਿਸ ਤਰ੍ਹਾਂ ਲੱਗਦਾ। ਮੈਂ ਸਾਰੀ ਗੋਂਦ ਪਾ ਦਿੱਤੀ ਹੈ ਅਤੇ ਇਹ ਸਾਰੀ ਆਟੇ ਦੇ ਨਾਲ ਭੁੰਨੀ ਗਈ ਹੈ। ਆਟੇ ਦਾ ਕਲਰ ਵੀ ਦੇਖੋ ਬੜਾ ਵਧੀਆ ਹੋ ਗਿਆ ਚੇਂਜ। ਹੁਣ ਮੈਂ ਜਿਹੜਾ ਡਰਾਈ ਫਰੂਟ ਸਾਰਾ ਪੀਸ ਕੇ ਰੱਖਿਆ ਸੀ, ਉਹ ਸਾਰਾ ਇਹਦੇ ਵਿੱਚ ਪਾ ਦਾਂਗੇ ਔਰ ਇਹਨੂੰ ਮਿਕਸ ਕਰ ਲਾਂਗੇ। ਸੇਕ ਹਲਕਾ ਹੀ ਰੱਖਣਾ ਤੁਸੀਂ। ਅਗਰ ਤੁਹਾਨੂੰ ਜ਼ਿਆਦਾ ਡਰ ਲੱਗਦਾ ਤਾਂ ਬੇਸ਼ੱਕ ਗੈਸ ਬੰਦ ਕਰਕੇ ਮਿਕਸ ਕਰ ਲਓ। ਇਸ ਸੇਕ ਹਲਕੇ ਦੇ ਉੱਤੇ ਇਹਨੂੰ ਸਾਰਾ ਮਿਕਸ ਕਰ ਲਾਂਗੇ। ਬਸ ਇਹ ਸਾਰਾ ਮਿਕਸ ਹੋ ਗਿਆ। ਹੁਣ ਅਸੀਂ ਹਲਦੀ ਨੂੰ ਕੱਟਣਾ।
ਇਹਨੂੰ ਇੱਕ ਸਾਈਡ 'ਤੇ ਰੱਖ ਦਾਂਗੇ, ਗੈਸ ਨੂੰ ਬੰਦ ਕਰ ਦਾਂਗੇ। ਹੁਣ ਇਹ ਮੈਂ ਹਲਦੀ ਲੈ ਲਈ ਹੈ। ਹਲਦੀ ਨੂੰ ਪਹਿਲੇ ਅੱਛੀ ਤਰ੍ਹਾਂ ਧੋ ਲੈਣਾ ਔਰ ਇਹਨੂੰ ਸੁਕਾ ਲੈਣਾ ਥੋੜ੍ਹਾ ਜਿਹਾ। ਅਤੇ ਹਲਦੀ ਜਿਹੜੀ ਲੈਣੀ ਹੈ, ਇਸ ਤਰ੍ਹਾਂ ਦੇਖੋ ਅਗਰ ਮਿਲਦੀ ਹੈ ਤਾਂ ਬਿਨਾਂ ਗੰਢਾਂ ਦੇ, ਜਿਹੜੀ ਸਾਫ਼ ਜਿਹੀ ਹੋਵੇ। ਪਰ ਇਹ ਕਿ ਬਾਜ਼ਾਰ ਕਈ ਵਾਰੀ ਇਸ ਤਰ੍ਹਾਂ ਦੀ ਆ ਵੀ ਜਾਂਦੀ ਹੈ, ਕੋਈ ਗੱਲ ਨਹੀਂ, ਪਰ ਸਾਫ਼ ਅਗਰ ਹੁੰਦੀ ਹੈ ਉਹਨੂੰ ਛਿੱਲਣਾ ਸੌਖਾ ਹੋ ਜਾਂਦਾ ਬਸ। ਅਤੇ ਮੈਂ ਹੱਥਾਂ ਦੇ ਉੱਤੇ ਦੋ ਥੈਲੀਆਂ ਬੰਨ੍ਹ ਲਿੱਤੀਆਂ ਨੇ। ਜੇ ਤੁਹਾਡੇ ਕੋਲ ਗਲਵਜ਼ ਹੈਗੇ ਨੇ ਤੁਸੀਂ ਗਲਵਜ਼ ਪਾ ਲਓ, ਨਹੀਂ ਤਾਂ ਹੱਥ ਤੁਹਾਡੇ ਪੀਲੇ ਪੀਲੇ ਹੋ ਜਾਣਗੇ ਬਿਲਕੁਲ। ਅਤੇ ਇਹ ਮੈਂ ਛਿ ਇਹਨੂੰ ਛਿੱਲ ਲਿੱਤਾ। ਇਸ ਤਰ੍ਹਾਂ ਹੀ ਚਾਕੂ ਨਾਲ ਹੀ ਛਿੱਲ ਲੈਣਾ ਤੁਸੀਂ ਇਹਨੂੰ, ਬੜੇ ਆਰਾਮ ਨਾਲ। ਇਹਦਾ ਛਿਲਕਾ ਬੜਾ ਪਤਲਾ ਹੁੰਦਾ, ਛਿੱਲ ਜਾਂਦੀ ਹੈ। ਇਹ ਦੇਖੋ, ਹਲਦੀ ਸਾਰੀ ਮੈਂ ਛਿੱਲ ਕੇ ਰੱਖ ਲਿੱਤੀ ਹੈ। ਹੁਣ ਮੈਂ ਕੱਦੂਕਸ ਲਾਂਗੀ ਅਤੇ ਕੱਦੂਕਸ ਇਹਨੂੰ ਕਰ ਲਾਂਗੇ। ਮੋਟੀ ਸਾਈਡ 'ਤੇ ਇਹਨੂੰ ਕੱਦੂਕਸ ਕਰਾਂਗੇ, ਕਿਉਂਕਿ ਅਗਰ ਬਰੀਕ ਸਾਈਡ 'ਤੇ ਕਰੋਗੇ ਤਾਂ ਇਹ ਥੋੜ੍ਹਾ ਜਿਹਾ ਪਾਣੀ ਛੱਡ ਦਿੰਦੀ ਹੈ, ਫਿਰ ਉਨਾ ਟਾਈਮ ਜ਼ਿਆਦਾ ਲੱਗਦਾ ਸੀ। ਇਹ ਮੋਟਾ ਸਾਈਡ 'ਤੇ ਮੈਂ ਇਹਨੂੰ ਕੱਦੂਕਸ ਕਰ ਲਾਂਗੀ। ਇਹ ਹਲਦੀ ਮੈਂ ਸਾਰੀ ਕੱਦੂਕਸ ਕਰ ਲਿੱਤੀ ਹੈ। ਹੁਣ ਮੈਂ ਇੱਕ ਨੋਨ ਸਟਿਕ ਪੈਨ ਲਾਂਗੀ ਅਤੇ ਉਹਦੇ ਵਿੱਚ ਮੈਂ ਘਿਓ ਪਾਵਾਂਗੀ, ਦੇਸੀ ਘਿਓ, ਸੌ ਗ੍ਰਾਮ ਦੇਸੀ ਘਿਓ ਪਾਵਾਂਗੇ। ਘਿਓ ਨੂੰ ਮੈਲਟ ਹੋਣ ਦਿਆਂਗੇ ਅਤੇ ਉਹਦੇ 'ਚ ਅਸੀਂ ਹਲਦੀ ਪਾ ਕੇ ਇਹਨੂੰ ਭੁੰਨ ਲਾਂਗੇ। ਹਲਦੀ ਨੂੰ ਅਸੀਂ ਅੱਛੀ ਤਰ੍ਹਾਂ ਭੁੰਨ ਲੈਣਾ, ਜਿਸ ਤਰ੍ਹਾਂ ਅਸੀਂ ਸਬਜ਼ੀ ਦਾ ਮਸਾਲਾ ਪੁਸਨ ਭੁੰਨਦੇ ਹਾਂ ਅਤੇ ਉਹਦਾ ਘਿਓ ਛੱਡ ਦਿੰਦਾ ਜਾਂ ਤੇਲ ਛੱਡ ਦਿੰਦਾ, ਉਂਝ ਹੀ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਣਾ ਜਦ ਤੱਕ ਇਹ ਘਿਓ ਨਾ ਛੱਡ ਦੇ। ਹਲਦੀ ਨੂੰ ਭੁੰਨਣ ਲੱਗਿਆ ਤੁਹਾਨੂੰ ਵੀਹ ਪੱਚੀ ਮਿੰਟ ਇਹਨੂੰ ਵੀ ਲੱਗ ਜਾਣਗੇ। ਇਹ ਦੇਖੋ, ਹੌਲੀ ਹੌਲੀ ਕਲਰ ਹਲਦੀ ਦਾ ਚੇਂਜ ਹੋਣਾ ਸ਼ੁਰੂ ਹੋ ਗਿਆ ਔਰ ਹਲਦੀ ਨੇ ਥੋੜ੍ਹਾ ਥੋੜ੍ਹਾ ਘਿਓ ਵੀ ਛੱਡਣਾ ਸ਼ੁਰੂ ਕਰਤਾ। ਅੱਛੀ ਤਰ੍ਹਾਂ ਇਹਨੂੰ ਭੁੰਨ ਲੈਣਾ ਤੁਸੀਂ ਕ੍ਰਿਸਪੀ ਹੋਣ ਤੱਕ। ਅਤੇ ਇਸ ਕਰਕੇ ਹਲਦੀ ਨੂੰ, ਕੱਚੀ ਹਲਦੀ ਅੱਜ ਕੱਲ੍ਹ ਸਰਦੀਆਂ 'ਚ ਆਉਂਦੀ ਹੈ, ਇਹਨੂੰ ਸਾਨੂੰ ਕਿਸੇ ਵੀ ਰੂਪ ਵਿੱਚ ਜ਼ਰੂਰ ਖਾਣਾ ਚਾਹੀਦਾ। ਕਈ ਲੋਕ ਇਹਨੂੰ ਦੁੱਧ ਵਿੱਚ ਪਾ ਕੇ ਪੀਂਦੇ ਨੇ, ਉਹ ਵੀ ਬਹੁਤ ਵਧੀਆ ਹੁੰਦੀ ਹੈ। ਬੜਾ ਹੀ ਸੌਖਾ ਤਰੀਕਾ ਹੈ ਇਹ ਹਲਦੀ ਦੀਆਂ ਪਿੰਨੀਆਂ ਇਸ ਤਰ੍ਹਾਂ ਬਣਾਉਣ ਦਾ। ਬਸ ਹਲਦੀ ਭੁੰਨਣ ਦਾ ਮੇਨ ਕੰਮ ਹੈ ਤੁਹਾਡਾ। ਇਹ ਦੇਖੋ, ਹਲਦੀ ਥੋੜ੍ਹੀ ਸ਼ਰਿੰਕ ਵੀ ਹੋਣੀ ਸ਼ੁਰੂ ਹੋ ਗਈ ਹੈ। ਜਿਉਂ-ਜਿਉਂ ਹਲਦੀ ਭੁੰਨਣ ਲੱਗ ਜਾਏਗੀ ਤੁਹਾਨੂੰ ਪਤਾ ਚੱਲਦਾ ਜਾਏਗਾ ਇਹ ਥੋੜ੍ਹੀ ਜਿਹੀ ਸੁੱਕੜ ਜਾਂਦੀ ਹੈ ਅਤੇ ਇਹ ਘਿਓ ਵੀ ਛੱਡ ਦਿੰਦੀ ਹੈ। ਕਲਰ ਵੀ ਦੇਖੋ ਹੁਣ ਇਹਦਾ ਥੋੜ੍ਹਾ ਜਿਹਾ ਡਾਰਕ ਹੋਣਾ ਸ਼ੁਰੂ ਹੋ ਗਿਆ। ਅਤੇ ਹਲਦੀ ਦੀਆਂ ਪਿੰਨੀਆਂ ਵੀ ਬਣਦੀਆਂ, ਹਲਵਾ ਬਣਦਾ, ਬੜਾ ਕੁਛ ਬਣਾਇਆ ਜਾਂਦਾ, ਅਚਾਰ ਬਣਦਾ ਹਲਦੀਆਂ ਦਾ, ਜਿਹੜਾ ਸਾਰਾ ਹੀ ਬੜਾ ਫਾਇਦੇਮੰਦ ਹੈ। ਪਰ ਮੈਂ ਅੱਜ ਤੁਹਾਡੇ ਨਾਲ ਸਿਰਫ ਹਲਦੀਆਂ ਹਲਦੀ ਦੇ ਪਿੰਨੀਆਂ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਇਹ ਹਲਦੀ ਸਾਡੀ ਭੁੰਨ ਗਈ ਹੈ। ਹੁਣ ਮੈਂ ਇਹਦੇ 'ਚ ਇੱਕ ਚਮਚ ਕਾਲੀ ਮਿਰਚ ਕੁੱਟੀ ਹੋਈ ਪਾ ਦਾਂਗੀ। ਕਾਲੀ ਮਿਰਚ ਪਾਉਣ ਨਾਲ ਇਹਦਾ ਟੇਸਟ ਇਨਹੈਂਸ ਹੋ ਜਾਂਦਾ। ਕਾਲੀ ਮਿਰਚ ਪਾ ਕੇ ਇਹਨੂੰ ਮਿਕਸ ਕਰ ਲਾਂਗੇ।
ਤੇ ਇਹਦੇ ਸਵਾਦ ਬੜਾ ਵਧੀਆ ਬਣ ਜਾਂਦਾ। ਬਸ ਇਹ ਹਲਦੀ ਭੁੰਨੀ ਗਈ ਹੈ ਔਰ ਗੁੜ ਕੁੱਟ ਕੇ ਰੱਖਿਆ ਸੀ ਜਿਹੜਾ ਮੈਂ ਛੋਟਾ ਛੋਟਾ ਕੱਟ ਕੇ, ਉਹ ਸਾਰਾ ਇਹਦੇ ਵਿੱਚ ਪਾ ਦਾਂਗੇ। ਔਰ ਗੈਸ ਨੂੰ ਅਸੀਂ ਬੇਸ਼ੱਕ ਤੁਸੀਂ ਇਹਨੂੰ ਬਿਲਕੁਲ ਲੋ ਕਰ ਦਿਓ ਜਾਂ ਇਹਨੂੰ ਬੰਦ ਵੀ ਕਰ ਦੋਗੇ ਤਾਂ ਵੀ ਗੁੜ ਗੁੜ ਜਿਹੜਾ ਆਪਣੇ ਆਪ ਮੈਲਟ ਹੋ ਜਾਏਗਾ। ਮੈਂ ਹਲਕਾ ਸੇਕ ਰੱਖਿਆ, ਬਿਲਕੁਲ ਹਲਕੇ ਸੇਕ 'ਤੇ ਇਹਨੂੰ ਮੈਲਟ ਕਰ ਲਾਂਗੀ। ਲੋ ਫਲੇਮ 'ਤੇ ਇਹਨੂੰ ਮੈਲਟ ਕਰ ਲਓ। ਇੱਕ ਚਮਚ ਨਾਲ ਨਾਲ ਇੱਕ ਸਹਾਇਤਾ ਲੈ ਲਓ ਤਾਂ ਕਿ ਚਮਚ ਦੀ ਥੋੜ੍ਹਾ ਜਿਹਾ ਅੱਛੀ ਤਰ੍ਹਾਂ ਅਲਟ ਪਲਟ ਹੋ ਜਾਏ। ਐਂ ਸਾਨੂੰ ਕੋਈ ਗੁੜ ਦੀ ਅਲੱਗ ਚਾਸ਼ਨੀ ਨਹੀਂ ਬਣਾਉਣੀ ਪੈਂਦੀ, ਬਸ ਹਲਦੀ ਦੇ ਨਾਲ ਹੀ ਇਹ ਮੈਲਟ ਹੋ ਜਾਏਗਾ ਅਤੇ ਇੰਨਾ ਹੀ ਅਸੀਂ ਕਰਨਾ ਬਸ। ਇਹ ਦੇਖੋ ਅੱਛੀ ਤਰ੍ਹਾਂ ਹੋ ਗਿਆ, ਗੁੜ ਪਿਘਲ ਗਿਆ ਅੱਛੀ ਤਰ੍ਹਾਂ। ਬਸ ਹੁਣ ਮੈਂ ਇੱਕ ਪਰਾਤ ਵਿੱਚ ਸਾਰਾ ਪਹਿਲੇ ਜਿਹੜਾ ਆਟਾ ਭੁੰਨ ਕੇ ਰੱਖਿਆ ਸੀ ਉਹ ਇੱਕ ਖੁੱਲ੍ਹੇ ਭਾਂਡਾ ਪਰਾਤ ਲੈ ਲਈ, ਉਹਦੇ 'ਚ ਪਾ ਦਾਂਗੀ। ਇਹਦੇ 'ਚ ਗੁੜ ਪਾ ਦਾਂਗੀ ਸਾਰਾ, ਗੁੜ ਅਤੇ ਹਲਦੀ ਜਿਹੜੀ ਸੀ ਉਹ ਸਾਰੀ ਪਾ ਦਾਂਗੇ। ਮਿੱਠਾ ਅਗਰ ਤੁਸੀਂ ਜ਼ਿਆਦਾ ਪਸੰਦ ਕਰਦੇ ਹੋ ਤਾਂ ਆਪਣੀ ਮਰਜ਼ੀ ਨਾਲ ਥੋੜ੍ਹਾ ਫਾਲਤੂ ਪਾ ਸਕਦੇ ਹੋ। ਮੈਂ ਬਰਾਬਰ ਬਰਾਬਰ ਲਿੱਤਾ। ਤੁਸੀਂ ਇਹਦੇ 'ਚ ਮਿੱਠਾ ਅੱਧਾ ਕਿੱਲੋ ਤੱਕ ਪਾ ਸਕਦੇ ਹੋ ਅਗਰ ਜ਼ਿਆਦਾ ਮਿੱਠਾ ਪਸੰਦ ਕਰਦੇ ਹੋ ਤੇ। ਇਹਨੂੰ ਸਾਰਾ ਮਿਕਸ ਕਰ ਲਾਂਗੇ। ਹੁਣ ਇਹਦੇ ਵਿੱਚ ਮੈਂ ਇੱਕ ਚਮਚ ਛੋਟੀ ਇਲਾਚੀ ਦਾ ਪਾਊਡਰ ਵੀ ਡਾਲ ਦਾਂਗੀ, ਹਰੀ ਇਲਾਚੀ ਦਾ, ਉਹਨੂੰ ਵੀ ਪਾ ਕੇ ਇਹਨੂੰ ਮਿਕਸ ਕਰ ਲਾਂਗੇ। ਇਸ ਤਰ੍ਹਾਂ ਹੱਥ ਨਾਲ ਮਿਕਸ ਕਰ ਲਾਂਗੇ। ਥੋੜ੍ਹਾ ਗਰਮ ਹੈ ਹਲੇ, ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਹੈ ਕਿ ਇਹਨੂੰ ਟੱਚ ਕਰ ਸਕਦੇ ਹਾਂ ਅਸੀਂ, ਆਰਾਮ ਨਾਲ ਇਹਦੀਆਂ ਪਿੰਨੀਆਂ ਬਣਾ ਲਾਂਗੇ। ਜਿੰਨੇ ਸਾਈਜ਼ ਦੀ ਤੁਸੀਂ ਪਿੰਨੀ ਬਣਾਉਣੀ ਹੈ ਉਨੇ ਸਾਈਜ਼ ਦੀ ਤੁਸੀਂ ਮਟੀਰੀਅਲ ਹੱਥ 'ਚ ਲੈ ਕੇ ਇਸ ਤਰ੍ਹਾਂ ਦੋਨੋਂ ਹੱਥਾਂ ਦੇ ਨਾਲ ਦਬਾ ਦਬਾ ਕੇ ਇਹਨੂੰ ਗੋਲ ਪਿੰਨੀ ਬਣਾ ਲਓਗੇ। ਬਸ ਇਹ ਤੁਹਾਨੂੰ ਮੈਂ ਇੱਕ ਪਿੰਨੀ ਬਣਾ ਕੇ ਦਿਖਾ ਰਹੀ ਹਾਂ ਇਸ ਤਰ੍ਹਾਂ। ਇਹ ਦੇਖੋ, ਥੋੜ੍ਹਾ ਸਾਈਜ਼ ਵੱਡਾ ਲੱਗ ਰਿਹਾ ਤਾਂ ਛੋਟਾ ਕਰ ਲਓ, ਜਿੰਨੇ ਸਾਈਜ਼ ਦੀ ਤੁਸੀਂ ਪਸੰਦ ਕਰਦੇ ਹੋ। ਬਸ ਇਹ ਮੇਰੀ ਪਿੰਨੀ ਬਣ ਗਈ। ਪਿੰਨੀ ਕਹੋ ਜਾਂ ਹਲਦੀ ਦੇ ਲੱਡੂ ਕਹੋ, ਜੋ ਮਰਜ਼ੀ ਇਹਨੂੰ ਕਹਿ ਸਕਦੇ ਹੋ ਤੁਸੀਂ। ਬਸ ਇੰਨੇ ਸਾਈਜ਼ ਦੇ ਮੈਂ ਬਣਾਵਾਂਗੀ। ਇਸੇ ਤਰ੍ਹਾਂ ਮੈਂ ਸਾਰੇ ਹਲਦੀ ਦੇ ਜਿਹੜੇ ਲੱਡੂ ਨੇ ਉਹ ਬਣਾ ਕੇ ਰੱਖ ਲਾਂਗੇ। ਅਤੇ ਰੋਜ਼ ਇਹਨੂੰ ਸਵੇਰੇ ਤੁਸੀਂ ਖਾਲੀ ਪੇਟ ਦੁੱਧ ਦੇ ਨਾਲ ਇੱਕ ਇੱਕ ਪਿੰਨੀ ਖਾਓ ਅਤੇ ਤੁਹਾਡੇ ਸਰੀਰ ਦੇ ਹੱਡੀਆਂ 'ਚ ਦਰਦ ਜਾਂ ਹਰ ਕੋਈ ਸੂਜਨ ਹੋ ਜਾਂਦੀ, ਜਿਸ ਤਰ੍ਹਾਂ ਵੱਡਿਆਂ ਲੋਕਾਂ ਦੇ ਸਰਦੀਆਂ 'ਚ ਗੋਡਿਆਂ 'ਚ ਸੂਜਨ ਪੈ ਜਾਂਦੀ ਹੈ, ਉਹ ਠੀਕ ਹੋ ਜਾਏਗੀ। ਸਰਦੀ ਜ਼ੁਕਾਮ ਲੱਗਿਆ ਉਹਦੇ ਆਰਾਮ ਮਿਲੇਗਾ, ਸਰੀਰ ਵਿੱਚ ਕਮਜ਼ੋਰੀ ਦੂਰ ਹੋਏਗੀ। ਅਤੇ ਇਹ ਦੇਖੋ, ਇਹ ਸਾਡੀਆਂ ਫਸਟ ਕਲਾਸ ਹਲਦੀ ਦੀਆਂ ਪਿੰਨੀਆਂ ਬਣ ਕੇ ਤਿਆਰ ਹੋ ਗਈਆਂ ਨੇ। ਅਗਰ ਤੁਹਾਨੂੰ ਇਹ ਮੇਰੀ ਪਿੰਨੀਆਂ ਦੀ ਰੈਸਪੀ ਅੱਛੀ ਲੱਗਦੀ ਹੈ ਤਾਂ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਦਿਓ ਅਤੇ ਆਪਣੇ ਕਮੈਂਟਸ ਮੇਰੇ ਨਾਲ ਸ਼ੇਅਰ ਜ਼ਰੂਰ ਕਰਨਾ। ਸਭ ਦਾ ਰੱਬ ਰਾਖਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਰੈਸਪੀ 'ਚ ਫੇਰ ਮਿਲਾਂਗੇ।